ਮੈਨੂੰ ਕੰਮਕਾਰ ਉੱਥੇ ਮਿਲਦਾ ਨਾ ਮਿਲਦਾ, ਜਿੱਥੇ ਹੋਰ ਰੁਲੀ ਜਾਂਦੇ ਜਾ ਕੇ ਮੈਂ ਰੁਲ ਲੈਂਦਾ। ਤੂੰ ਮੇਰੇ ਬੀਜੇ ਦੀ ਕਿਉਂ ਭੈਣ ਕਢੀ ਆ? ਤੂੰ ਜੇ ਨਹੀਂ ਦੇਣੇ ਮੈਨੂੰ ਸਿੱਧਾ ਦੱਸ ਦੇ, ਮੈਨੂੰ ਇੱਥੇ ਫਾਹਾ ਦੇ ਕੇ ਟੰਗ ਦੇ।
ਤੂੰ ਗਾਲ ਕੱਢਦਾ, ਮੇਰੀ ਗੱਲ ਸੁਣ ਲੈ, ਗੰਡਾਸਾ ਪਿਆ ਦੋ ਮਾਰੂ ਸਿਰ 'ਚ ਮੈਂ।
ਫਿਰ
ਸਾਡਾ ਜੰਮਿਆ ਤੂੰ ਸਾਨੂੰ ਹੀ ਗਾਲਾਂ ਕੱਢਦਾ ਹੈ।
ਫਿਰ ਤੂੰ ਨਹੀਂ ਦੇਣੇ ਤਾਂ ਮੈਨੂੰ ਫਾਹਾ ਦੇ ਕੇ ਟੰਗ ਦੇ ਇੱਥੇ।
ਮੌਜੂਦਾ ਮੌਜੂਦਾ ਪ- ਪੰਚਾਇਤ ਮੈਂਬਰਾਂ ਮੈਂ, ਧਾਰਾ ਦੋ ਸੌ ਪਚਾਨਵੇਂ ਲੱਗਦੇ ਤੇਰੇ ਤੇ।
ਕਿਹੜਾ ਕੰਜਰ ਕਹਿੰਦਾ ਤੂੰ ਮੌਜੂਦਾ ਪੰ- ਪੰਚਾਇਤ ਮੈਂਬਰ ਆ? ਕੌਣ ਕਹਿੰਦਾ?
ਮੈਂ ਜਦੋਂ ਮੈਂ ਜਦੋਂ ਨੌ ਸੇ ਕਰਤਾ ਆਪਦੇ ਆਪ ਨੂੰ, ਮੈਂ ਪਿੰਡ 'ਚ ਮੈਂ ਕਹਿ ਦਿੱਤਾ ਵੀ ਦੋ ਨੰਬਰ ਵਾਰਡ ਤੋਂ ਮੈਂ ਖੜਾ, ਮੇਰੇ ਕੋਈ ਖਿਲਾਫ ਨਹੀਂ ਖੜਾ ਹੈਗਾ ਹੈ।
ਫਿਰ ਤੂੰ ਜਿੱਤ ਕਿਵੇਂ ਗਿਆ ਮੈਨੂੰ ਐ ਤਾਂ ਦੱਸ ਦੇ ਹਜੇ।
ਓਏ ਸਾਡੀ ਤਾਂ ਹਾਰੇ ਬੋਲਦੀ ਆ ਯਾਰ, ਜਿੱਤ ਲਓ ਭੈੜੀ ਸਾਡੀ ਹਾਰ ਬੋਲੂ, ਤੂੰ ਦੇਖੀ।
ਤਾਇਆ ਪੈਸੇ ਦੇ ਦੇ, ਨਹੀਂ ਫਿਰ ਚੰਗੀ ਨਹੀਂ ਹੋਣੀ।
ਮਰੀ ਜਾਨ।
ਮੈਂ ਤੈਨੂੰ ਇੰਨਾ ਦੱਸਤਾ, ਉਹ ਲੰਗੜੇ ਜਿਹਨੂੰ ਤੇ ਮੈਂ ਤੈਨੂੰ ਕਿਹੜੀ ਸੂਆ ਬਹੁਤ ਮੈਂ ਤੁਹਾਨੂੰ ਦੋਨਾਂ ਨੂੰ ਮੈਂ ਬਹੁਤ ਅੱਕਿਆ ਪਿਆਗਾ। ਕਿਉਂ ਮੈਨੂੰ ਰਵਾਉਂਦੇ ਹੋ ਤੁਸੀਂ?
ਮੈਂ ਤੂੰ ਮੇਰੀ ਗੱਲ ਸੁਣ, ਅੱਜ ਐ ਐ ਲਵੇਂਗਾ ਪੈਸੇ ਧਮਕੀਆਂ ਮਾਰ ਕੇ?
ਫਿਰ ਊਂ ਦੇ ਦੇ ਤਾਇਆ, ਮੈਂ ਤੇਰੇ ਪੈਰੀ ਹੱਥ ਲਾਉਣਾ, ਮੈਨੂੰ ਊਂ ਦੇ ਦੇ ਪੈਸੇ ਦੇ ਦੇ ਮੇਰੇ।
ਜਾਂ ਤੂੰ ਐ ਕਰ ਓਏ, ਸਾਡਾ ਜਿਹੜਾ ਕੋਈ ਪੱਟਣਾ ਪੱਟ ਲਈ ਜਾਂ ਭਾਜਾ ਲੈ ਲਈ ਸਾਤੋਂ ਫਿਰ ਢਾਵੇਂ ਹੈ ਨਹੀਂ ਸਾਡੇ ਕੋਲ ਤਾਂ, ਫਿਰ ਜਦੋਂ ਹੋਣਗੇ ਦੇ ਦਾਂਗੇ ਅਸੀਂ।
ਤੁਹਾਡੇ ਕੋਲੇ ਤਾਂ ਕਦੇ ਵੀ ਨਹੀਂ ਹੋਣੇ।
ਤੂੰ ਹੋਰ ਨਾ ਟੰਬੇ ਖਾ ਲਈ ਕਿਤੇ।
ਜੇ ਤੇਰੇ ਤੋਂ ਤੇ ਉਹ ਲੰਗੜੇ ਤੋਂ ਨੱਕ ਨਾਲ ਲੱਗੀ ਨਾ ਨਾ ਕਢਾਈਆਂ ਤਾਂ ਮੈਨੂੰ ਭੋਲੇ ਦਾ ਮੁੰਡਾ ਨਾ ਜਾਣੀ ਤਾਇਆ ਫਿਰ ਤੂੰ। ਮੈਂ ਤੈਨੂੰ ਇਹ ਵੀ ਦੱਸਤੀ ਗੱਲ।
ਭੋਲੇ ਦਾ ਮੁੰਡਾ ਹੈ ਹੀ ਨਹੀਂ ਤੂੰ, ਮੁੰਡਾ ਤਾਂ ਗੁਰਦੇਵ ਸਿੰਘ ਦਾ ਤੂੰ।
ਉਹ ਜਵਾਨ ਸੰਭਾਲ ਕੇ ਬੋਲ ਤਾਇਆ, ਹੁਣ ਤੂੰ ਸਾਡੇ ਘਰ ਤੇ ਜਾਈ ਨਾ, ਇੱਜ਼ਤ ਤੇ ਜਾਈ ਨਾ ਤੂੰ।
ਮੈਂ ਕਦੋਂ ਜਾਂਦਾ ਭਾਈ? ਤੇਰੀ ਮਾਂ ਇਹ ਬੋਲੀਆਂ ਪਾਉਂਦੀ ਸੀ ਵਿਆਹ ਦੇ ਵਿੱਚ ਇੱਕ ਦਿਨ, ਆ ਕਿ ਦਿਉਰਾ ਵੀ ਮੈਨੂੰ ਕਹਿਣ ਕੁੜੀਆਂ, ਮੇਰੇ ਜੇਠ ਦਾ ਤਾਂ ਮੁੰਡੇ ਦਾ ਤਾਂ ਜੇਠ ਤੇ ਮੜਾਗਾ। ਹੁਣ ਦੱਸ ਇਹ ਚ ਕੀ ਕਹਾ? ਤੇਰੀ ਮਾਂ ਨੇ ਬੋਲੀ ਪਾਈ ਆ, ਤੂੰ ਗੋਦੀ ਚੱਕਿਆ ਸੀ, ਐ ਹੱਥ ਕਰ ਕਰ ਬੋਲੀ ਪਾਈ ਐ। ਹੈ
ਉਹ ਫਿਰ ਬੋਲੀ ਸੀ ਯਾਰ, ਵਿਆਹ ਹੋਊਗਾ ਕਿਸੇ ਖੁਸ਼ੀ ਦੇ ਮੌਕੇ 'ਚ ਪਾਤੀ ਹੋਊਗੀ ਯਾਰ।
ਪਰ ਇਹ ਜਿਹਾ ਕੋ ਇਹ ਜਿਹਾ ਬਈ ਇਹ ਤਾਂ ਬੋਲੀ ਗਲਤ ਆ ਫਿਰ, ਦਿਓਰ ਤਾਂ ਜੇਠ ਤਾਂ ਫਿਰ ਉਹਦਾ ਗੁਰਦੇਵ ਸਿੰਘ ਹੀ ਹੋਇਆ।
ਨਹੀਂ ਤੂੰ ਉੱਥੇ ਬੁੜੀਆਂ ਦੀਆਂ ਬੋਲੀਆਂ ਸੁਣਨ ਜਾਂਦਾ ਫਿਰ?
ਅਸੀਂ ਤਾਂ ਬੈਠੇ ਉਹਦਾ ਪੈਗ ਸੇ ਕਰਾਉਂਦੇ ਤਾਂ ਭਾਈ ਬੰਦੇ ਸਾਰੇ ਕਦੇ ਕਹਿੰਦੇ ਵੀ ਦੇਖ ਲੈ ਕਿੱਡੀ ਗਲਤ ਬੋਲੀ ਪਾਈ ਆ ਭੋਲੇ ਦੀ ਬਹੂ ਨੇ। ਤੂੰ ਗੋਦੀ ਤੂੰ ਗੋ-
ਹਾਂ ਫਿਰ ਧਿਆਨ ਤਾਂ ਧਿਆਨ ਤਾਂ ਤੇਰਾ ਬੁੜੀਆਂ 'ਚ ਹੀ ਸੀਗਾ ਫਿਰ, ਚੌਰਿਆ ਤੇਰਾ ਫਿਰ। ਹੁਣ ਮੈਥੋਂ ਚੌਰਾ ਖਵਾਏਗਾ ਫਿਰ ਤੂੰ ਆਖੇ ਤਾਇਆ ਨਹੀਂ ਕਹਿੰਦਾ ਮੈਨੂੰ। ਕੀ ਗੱਲ ਆ ਇਹ?
ਤੂੰ ਮੇਰੀ ਗੱਲ ਸੁਣ ਲੈ ਓਏ, ਤੂੰ ਜਾਣ ਦੇ, ਤੂੰ ਸਾਡੇ ਨਾਲ ਪੰਗੇ ਨਾ ਲੈ। ਤੂੰ ਸਾਡੇ ਨਾਲ ਟੰਗੇ ਬੰਦੇ ਹਜੇ ਤੱਕ ਠੀਕ ਨਹੀਂ ਆਏ, ਤੈਨੂੰ ਮੈਂ ਦੱਸਦਾ ਹੈ।
ਸਹੀ ਗੱਲ ਆ, ਨਹੀਂ ਰਾਸ ਆਏ ਟੰਗੇ ਆ। ਮੈਂ ਦੇਖ ਮੈਨੂੰ ਟੰਗ ਤਾਂ ਦਿੱਤਾ ਤੂੰ ਪੱਚੀ ਲੱਖ 'ਚ।
ਮੇਰੇ ਸਾਲੇ ਦੀ ਆਤੜੀਆਂ ਦਾ ਆਪਰੇਸ਼ਨ ਹੀ ਹੋਈ ਜਾਊਗਾ ਕਈ ਮਹੀਨੇ ਦਾ, ਇਹ ਦੇਖ ਲੈ ਹਿਸਾਬ ਚਲਾ ਲੈ, ਡਾਕਟਰ ਦੇ ਸਮਝ ਨਹੀਂ ਹੋਣੀ ਗੱਲ ਵੀ ਕਿੱਥੇ ਸੱਟ ਵੱਜੀ ਦੀ।
ਤਾਇਆ ਮੇਰੀ ਤਾਂ ਹਜੇ ਸੱਟ ਵੱਜੀ ਰਾਸ ਆਈ ਜਾਊ, ਜੇ ਆਹ ਉਮਰ 'ਚ ਮੈਂ ਤੈਨੂੰ ਢਾ ਲੈਣਾ ਤੇਰਾ ਕੁਛ ਨਹੀਂ ਜੁੜਨਾ।
ਮਾਰ ਫਿਰ, ਲੈ ਉਹ ਭਈ ਆਟਾ ਲੈ ਮਾਰ।
ਉਹ ਮੈਂ ਨਹੀਂ ਗੂੰ ਚਿੱਟ ਮਾਰਦਾ, ਮੈਂ ਨਹੀਂ ਗੂੰ ਚਿੱਟ ਮਾਰਦਾ, ਤੂੰ ਰਹਿਣ ਦੇ ਬਸ, ਮੇਰੇ ਤਾਂ ਪੈਸੇ ਦੇ ਦੇ ਤਾਇਆ।
ਜਾਂ ਹੈ ਨਹੀਂ ਓਏ ਗੂੰ ਕਹਿਣਾ ਸਾਨੂੰ, ਜਾਂ ਭੱਜ। ਫੜ, ਜਿਹੜਾ ਜਿਹੜਾ ਸਾਡਾ ਪੱਟਣਾ ਪੱਟ ਲਈ ਕੁਛ, ਜਾਂ ਪੱਟ ਲਈ ਕੁਛ ਜਿਹੜਾ ਪੱਟਣਾ ਸਾਡਾ, ਤੂੰ ਵਗ ਜਾ,
ਉਹ ਤਾਂ ਹੈਗਾ ਹੀ ਆ ਫਿਰ ਤੂੰ, ਉਹ ਤਾਂ ਫਿਰ ਤੂੰ ਹੈਗਾ ਹੀ ਆ। ਕੋਈ ਗੱਲ ਨਹੀਂ, ਫਿਰ ਪੈਸੇ ਤਾਂ ਮੈਂ ਲੈ ਕੇ ਛੱਡੂੰਗਾ।
ਜਾ ਵਗ ਜਾ। ਐ ਜੀ ਵੱਡਾ ਭੋਲੇ ਦਾ ਮੁੰਡਾ, ਸਾਰਾ ਪਿੰਡ ਕਹੀ ਜਾਂਦਾ ਗੁਰਦੇਵ ਦਾ ਮੁੰਡਾ, ਗੁਰਦੇਵ ਦਾ ਮੜਾਂਗਾ ਮਿਲਦਾ, ਉਵੇਂ ਤੂੰ ਮੁੰਦਰਾ ਪਾਉਣਾ ਉਹਦੇ ਵਾਂਗੂ ਹੈ।
ਪੈਸੇ ਨਹੀਂ ਦਿੰਦੇ ਇਹ।
ਲੱਛਣ ਕਿਵੇਂ ਵਾਗੇ ਤੇਰੇ ਤੇ? ਕੀ ਉਦਾਂ ਬਣਿਆ ਠੁੱਕਦਾ, ਸਾਨੂੰ ਦੱਸਦਾ ਤੂੰ ਵੱਡੀਆਂ ਗੱਲਾਂ। ਤੂੰ ਤਾਂ ਉਹਦਾ ਤੇ ਐਡ ਬਲੂਰ ਹੁੰਦਾ ਸੀ, ਤੈਨੂੰ ਬੜਾ ਪਤਾ। ਭੋਲੇ ਨੂੰ ਸਿਆਣ ਦੀ ਨਹੀਂ ਹੁੰਦੀ ਸੀ ਉਹ, ਆਉਣਾ ਜਾਣਾ ਗੁਰਦੇਵ ਸਿੰਘ ਨਾਲ, ਬੋਲੀਆਂ ਗੁਰਦੇਵ ਕੋਲ ਹੱਥ ਕਰ ਕਰ ਪਾਉਂਦੀ ਕਿ ਭਾਈ ਮੰਗੀ ਜੰਜੀਰੀਆਂ ਉਹਦੇ ਕਣੀ ਕਰ ਕਰ ਬੋਲੀਆਂ ਪਾਈਗੀ, ਭੋਲੇ ਕਣੀ ਭਾਈ ਬਣਾਉਂਦੀ ਸੀ ਇਹਨੂੰ। ਸਾਨੂੰ ਪਤਾ ਹੀ ਨਹੀਂ ਹਲੇ ਗੱਲ ਦਾ, ਝੱਗ ਖਣੇ ਆਉਂਦੇ ਸਾਡੇ ਕੋਲੇ ਆ ਕੇ।